ਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਤਿਕਾਰਯੋਗ ਸਾਥੀਓ, ਸੀਨੀਅਰ ਆਗੂ ਬੀਜੇਪੀ,
ਹੋ ਰਹੇ ਹੋ ਮੋਹਾਲੀ ਦੇ ਐਜੂਕੇਸ਼ਨ ਬੋਰਡ ਦੇ ਬਾਰੇ, ਆਪਾਂ ਕਿਸ ਤਰੀਕੇ ਦੇਖਦੇ ਹਾਂ ਪੰਜਾਬ ਸਰਕਾਰ ਦੀ ਇਸ ਕਾਰਗੁਜ਼ਾਰੀ ਨੂੰ?
ਸਭ ਤੋਂ ਪਹਿਲਾਂ ਤਾਂ ਮੈਨੂੰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਕਿ ਇਹ ਜਿਹੜੇ ਮੁਲਾਜ਼ਮ ਨੇ, ਇਹ ਕਈ ਸਾਲਾਂ ਤੋਂ ਕੱਚੇ ਡੀਸੀ ਰੇਟ ਤੇ ਕੰਮ ਕਰ ਰਹੇ ਨੇ।
ਉਹ ਤੁਹਾਨੂੰ ਸਪੋਰਟ ਦੇਣ ਵਾਸਤੇ ਆਏ ਆ। ਮੈਂ ਸਟੇਜ ਵੱਲੋਂ ਸਾਰਿਆਂ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ।
ਹੁਣੇ ਮੈਂ ਜੋ ਜਾ ਕੇ ਜਾਣਕਾਰੀ ਲਈ ਹੈ ਤਾਂ ਇਹਨਾਂ ਨੂੰ ਈਵਨ ਸੰਡੇ ਦੇ ਵੀ ਪੈਸੇ ਇਹਨਾਂ ਦੇ ਕੱਟੇ ਜਾ ਰਹੇ ਨੇ। ਅੱਜ ਇਹ ਇੱਕ ਤਰੀਕ ਤੋਂ ਧਰਨੇ ਤੇ ਬੈਠੇ ਆ। ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਆ ਕੇ ਨਾ ਇਹਨਾਂ ਨੂੰ ਆਸ਼ਵਾਸਨ ਦਿੱਤਾ, ਨਾ ਹੀ ਇਹਨਾਂ ਦੀ ਕੋਈ ਮੰਗ ਮੰਨੀ ਹੈ। ਤੇ ਮੈਂ ਇਹ ਸਮਝਦਾ ਕਿ ਇਦਾਂ ਦਾ ਐਟੀਟਿਊਡ ਉਸ ਸਰਕਾਰ ਦਾ ਜਿਹੜਾ ਹੈ, ਉਹ ਇਹ ਮੁਲਾਜ਼ਮ ਵਿਰੋਧੀ ਹੈ। ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ, ਹੱਲ ਤਾਂ ਕੀ ਕਰਨਾ, ਸੁਣਨ ਨੂੰ ਵੀ ਕੋਈ ਤਿਆਰ ਨਹੀਂ। ਪੜ੍ਹੇ ਲਿਖੇ ਲੋਕ ਨੇ ਇਹ, ਕੋਈ ਅਨਪੜ੍ਹ ਨਹੀਂ ਜਿਹੜੇ ਐਜੂਕੇਸ਼ਨ ਬੋਰਡ 'ਚ ਲੱਗੇ ਹੋਏ ਨੇ। ਤੇ ਇਹਨਾਂ ਦੀਆਂ ਸਮੱਸਿਆਵਾਂ ਨੂੰ ਸਿੰਪਥੈਟਿਕ ਸਿੰਪਥੈਟਿਕਲੀ ਸੁਣ ਕੇ ਹੱਲ ਕਰਨ ਦੀ ਪਹਿਲ ਕਰਨੀ ਚਾਹੀਦੀ ਹੈ। ਮੈਂ ਭਗਵੰਤ ਮਾਨ ਜੀ ਨੂੰ ਤੁਹਾਡੇ ਰਾਹੀਂ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਹਾਂ ਕਿ ਉਹਨਾਂ ਨੇ ਕਿਹਾ ਸੀ ਕਿ ਮੇਰੀ ਹਰੀ ਪੈਨ ਦੀ ਸ਼ਾਹੀ ਜਿਹੜੀ ਹੈ ਨਾ, ਉਹ ਇਹਨਾਂ ਮੁਲਾਜ਼ਮਾਂ ਦੇ ਹੱਕਾਂ ਦੇ ਵਿੱਚ ਬੜੇ ਫੈਸਲੇ ਕਰੇਗੀ। ਜਾਂ ਤਾਂ ਉਹ ਸ਼ਾਹੀ ਮੁੱਕ ਗਈ ਹੈ, ਜਾਂ ਮਾਨ ਸਾਹਿਬ ਨੂੰ ਆਪਣਾ ਪ੍ਰੋਮਿਸ ਭੁੱਲ ਗਿਆ, ਜਾਂ ਉਹ ਆਪਣੇ ਇਸ ਪੰਜਾਬ ਦੇ ਲੋਕਾਂ ਦੇ ਦੁੱਖਾਂ ਦੇ ਪ੍ਰਤੀ ਸੁਚੇਤ ਨਹੀਂ ਨੇ। ਤੋ ਅੱਜ ਮੈਨੂੰ ਪਤਾ ਲੱਗਾ ਸੀਗਾ ਕਿ ਸਾਡੀਆਂ ਦੇਖੋ ਬੀਬੀਆਂ ਵੀ ਬੈਠੀਆਂ, ਬੱਚੇ ਬੈਠੇ ਆ, ਭੈਣਾਂ ਬੈਠੀਆਂ, ਬਜ਼ੁਰਗ ਬੈ ਦੋਸਤ ਬੈਠੇ ਨੇ ਸਾਰੇ। ਇਹ ਧਰਨਾ ਜਿਹੜਾ ਹੈ, ਇਹ ਸਰਕਾਰ ਨੂੰ ਜਗਾਉਣ ਵਾਸਤੇ ਹੁੰਦਾ। ਇੱਕ ਦਿਨ ਵੀ ਕੋਈ ਧਰਨੇ ਤੇ ਬੈਠ ਜਾਏ ਤਾਂ ਸਰਕਾਰਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਕੋਈ ਤਕਲੀਫ ਹੈ ਤਾਂ, ਇਹ ਤਾਂ ਅੱਠ ਨੌ ਦਿਨ ਤੋਂ ਬੈਠੇ ਨੇ, ਹਜੇ ਤੱਕ ਕੋਈ ਵੀ ਅਫਸਰ ਇਹਨਾਂ ਕੋਲ ਆ ਕੇ ਇਹਨਾਂ ਦੀ ਗੱਲ ਸੁਣਨੀ ਕੀ, ਹੱਲ ਕੀ ਕਰਨੀ, ਸੁਣਨ ਵੀ ਨਹੀਂ ਆਇਆ।
ਸਰ, ਆਉਣ ਵਾਲੇ ਸਮੇਂ 'ਚ ਹੁਣ ਵਿਧਾਨ ਸਭਾ ਚੋਣਾਂ।